ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rohit Gupta ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਮੁਕੇਰੀਆਂ ਤੋਂ ਗੁਰਦਾਸਪੁਰ ਰੋਡ ਤੇ ਸਵੇਰੇ ਤੜਕਸਾਰ ਵਾਪਰਿਆ ਸੜਕੀ ਹਾਦਸਾ, ਪਿਓ ਧੀ ਦੀ ਹੋਈ ਮੌਤ, ਦੋ ਗੰਭੀਰ ਜ਼ਖਮੀ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ, ਜੋ ਕਿ ਗੁਰਦਾਸਪੁਰ ਤੋਂ ਮੁਕੇਰੀਆਂ ਰੋਡ ਤੇ ਅੱਜ ਸਵੇਰੇ ਤੜਕਸਾਰ ਇੱਕ ਟਿੱਪਰ ਅਤੇ ਕਾਰ ਦੀ ਆਪਸ ਦੇ ਵਿੱਚ ਟੱਕਰ ਹੋਣ ਕਾਰਨ ਭਿਆਨਕ ਸੜਕੀ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਕਾਰ ਸਵਾਰ ਪਰਿਵਾਰ ਸਮੇਤ ਸ੍ਰੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਮੁਕੇਰੀਆਂ ਸਾਈਡ ਨੂੰ ਜਾ ਰਹੇ ਸਨ। ਉਧਰੋਂ ਮੁਕੇਰੀਆਂ ਤੋਂ ਗੁਰਦਾਸਪੁਰ ਸਾਈਡ ਨੂੰ ਇੱਕ ਟਿੱਪਰ ਆ ਅਚਾਨਕ ਦੋਨਾਂ ਦਾ ਆਪਸ ਵਿੱਚ ਟਕਰਾਉਣ ਕਾਰਨ ਹਾਦਸਾ ਵਾਪਰ ਗਿਆ, ਜਿਸ ਦੌਰਾਨ ਕਾਰ ਵਿੱਚ ਸਵਾਰ ਚਾਰ ਲੋਕ ਸਨ, ਜਿਨ੍ਹਾਂ ਵਿੱਚੋਂ ਪਿਓ ਅਤੇ ਬੇਟੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਅਤੇ ਗੰ ਦੋ ਗੰਭੀਰ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਉਧਰ ਪੁਰਾਣਾ ਸਾਲਾ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਇਹ ਤਸਵੀਰਾਂ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rohit Gupta ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੀ ਫੈਮਿਲੀ ਦੀ ਕਾਰ ਇੱਕ ਟਿੱਪਰ, ਜੋ ਕਿ ਓਵਰਲੋਡ ਟਿੱਪਰ ਦੱਸੀ ਜਾ ਰਹੀ ਹੈ, ਉਹਦੇ ਨਾਲ ਟਕਰਾ ਕੇ ਇੱਕ ਗੰਦੇ ਨਾਲੇ ਦੇ ਵਿੱਚ ਡਿੱਗ ਜਾਂਦੀ ਹੈ। ਗੰਦੇ ਨਾਲੇ ਦੇ ਵਿੱਚ ਡਿੱਗਣ ਦੇ ਕਾਰਨ ਪਿਓ ਧੀ ਦੀ ਜਿਹੜੀ ਏ ਉਹ ਉੱਥੇ ਹੀ ਮੌਤ ਹੋ ਜਾਂਦੀ ਏ ਤੇ ਦੂਸਰੇ ਪਾਸੇ ਉਹਦੀ ਪਤਨੀ ਤੇ ਬੇਟਾ ਕਹਿ ਰਹੇ ਨੇ ਕਿ ਬਚ ਜਾਂਦੇ ਨੇ, ਦੋ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ ਤੇ ਦੋ ਦੀ ਮੌਤ ਹੋਣ ਦਾ ਸਮਾਚਾਰ ਜਿਹੜਾ ਆ ਉਹ ਪ੍ਰਾਪਤ ਹੋਇਆ ਆ। ਬਹੁਤ ਜ਼ਿਆਦਾ ਦੁਖਦ ਜਿਹੜੀ ਇਹ ਖਬਰ ਆ। ਬਹੁਤ ਸਾਰੀਆਂ ਤਸਵੀਰਾਂ ਇਦਾਂ ਦੀਆਂ ਵੀ ਸੀ ਜਿਹੜੀਆਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਜਿਹੜਾ ਆ ਗੱਡੀ ਤੁਸੀਂ ਦੇਖਦੇ ਪਏ ਹੋ ਕਿ ਨਾਲੇ ਦੇ ਵਿੱਚ ਕਿਸ ਤਰ੍ਹਾਂ ਤੇ ਕਿਵੇਂ ਲੋਕ ਜਦੋਜਹਿਦ ਕਰ ਰਹੇ ਨੇ ਇਸ ਗੱਡੀ ਨੂੰ ਨਾਲੇ ਦੇ ਵਿੱਚੋਂ ਕੱਢਣ ਦੀ। ਨਾਲੇ ਦੇ ਵਿੱਚ ਪਈ ਹੋਈ ਇਹ ਗੱਡੀ ਜਿਹੜੀ ਇਹ ਪੂਰੀ ਤਰ੍ਹਾਂ ਜਿਹੜੀ ਇਹ ਨੁਕਸਾਨਦੇਹ ਵੀ ਹੋ ਚੁੱਕੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਦੂਸਰੇ ਪਾਸੇ ਜਿਹੜਾ ਆ ਜਿਹੜਾ ਜਾਨੀ ਨੁਕਸਾਨ ਵੀ ਵੱਡੇ ਲੈਵਲ ਤੇ ਹੋ ਗਿਆ ਹੈ, ਜਿਹਦੇ 'ਚ ਪਿਓ ਧੀ ਜਿਹੜੇ ਕਿ ਅੱਗੇ ਦੱਸਿਆ ਜਾ ਰਿਹਾ ਬੈਠੇ ਹੋਏ ਸੀ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਜਿਹੜੀ ਮਾਂ ਤੇ ਇੱਕ ਪੁੱਤ ਜਿਹੜਾ ਦੱਸਿਆ ਜਾ ਰਿਹਾ ਉਹ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਜੇਰੇ ਇਲਾਜ ਜਿਹੜਾ ਆ ਹਸਪੀਟਲ ਪਹੁੰਚਾਇਆ ਗਿਆ ਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਗੱਡੀ ਦੇ ਵਿੱਚੋਂ ਜਿਹੜਾ ਆ ਉਹਨਾਂ ਨੂੰ ਕੱਢਣ ਦੇ ਲਈ ਕਾਫੀ ਜ਼ਿਆਦਾ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਗੱਡੀ ਨੂੰ ਖਿੱਚਣ ਦੇ ਲਈ ਵੀ ਜਿਹੜਾ ਆ ਉਹ ਰੱਸੇ ਪਾਏ ਹੋਏ ਨੇ, ਨਾਲੇ ਦੇ ਵਿੱਚੋਂ ਗੱਡੀ ਨੂੰ ਵੀ ਕੱਢਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਡੀ ਦੇ ਵਿੱਚ ਜਿਹੜੀਆਂ ਨੇ ਉਹ ਉਹਨਾਂ ਨੂੰ ਕੱਢਣ ਦੀ ਜਿਹੜੀ ਹੈ ਕਾਫੀ ਜ਼ਿਆਦਾ ਕੋਸ਼ਿਸ਼ ਜਿਹੜੀ ਹੈ ਉਹ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਰਾਹਗੀਰਾਂ ਵੱਲੋਂ ਕੀਤੀ ਜਾ ਰਹੀ ਹੈ। ਬੜੀ ਹੀ ਜਦੋਜਹਿਦ ਜਿਹੜੀ ਹੈ ਇਹਨਾਂ ਨੂੰ ਬਾਹਰ ਕੱਢਣ ਦੇ ਲਈ ਕੀਤੀ ਜਾ ਰਹੀ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਸ੍ਰੀ ਦਰਬਾਰ ਸਾਹਿਬ ਤੋਂ ਆਉਂਦੇ ਹੋਏ ਇੱਕ ਪਰਿਵਾਰ ਦੇ ਨਾਲ ਵਾਪਰਿਆ, ਜੋ ਕਿ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਵਾਪਸ ਮੁਕੇਰੀਆਂ ਵੱਲ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਟਿੱਪਰ ਦੇ ਨਾਲ ਟੱਕਰ ਹੋ ਕੇ ਇੱਕ ਗੰਦੇ ਨਾਲੇ ਦੇ ਵਿੱਚ ਇਹਨਾਂ ਦੀ ਜਿਹੜੀ ਹੈ ਉਹ ਗੱਡੀ ਡਿੱਗ ਜਾਂਦੀ ਹੈ, ਜਿਹਦੇ 'ਚ ਦੋ ਦੀ ਮੌਤ ਤੇ ਦੋ ਜ਼ਖਮੀ ਹੋਣ ਦੀ ਖਬਰ ਸਾਡੇ ਤੱਕ ਪਹੁੰਚੀ ਹੈ। ਬਾਕੀ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਹੀ ਪਏ ਹੋ ਕਿ ਇਹ ਭਿਆਨਕ ਹਾਦਸਾ ਜਿਹੜਾ ਆ ਮੁਕੇਰੀਆਂ ਰੋਡ ਦੇ ਉੱਤੇ ਹੋਇਆ ਆ। ਇੱਕ ਗੰਦੇ ਨਾਲੇ ਦੇ ਵਿੱਚ ਟਿੱਪਰ ਦੇ ਨਾਲ ਜਿਹੜਾ ਆ ਉਹ ਗੱਡੀ ਵੱਜ ਕੇ ਡਿੱਗ ਜਾਂਦੀ ਹੈ, ਜਿਹਦੇ 'ਚ ਦੋ ਦੀ ਮੌਤ ਤੇ ਇਹ ਦੋ ਜਿਹੜੇ ਆ ਜ਼ਖਮੀ ਹੋ ਜਾਂਦੇ ਹਨ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ, ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ, ਹੋ ਚੁੱਕੀ ਸੀ ਉਹਨਾਂ ਦੀ।
ਅੱਛਾ ਜੀ। ਅੱਛਾ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਗੱਡੀ ਬੜੀ ਸਪੀਡ ਦੇ ਵਿੱਚ ਸੀ, ਕਈ ਵਾਰੀ ਕੁਝ ਕਾਰਨ ਬਣ ਜਾਂਦੇ ਨੇ, ਜਿੱਦਾਂ ਡਰਾਈਵਰ ਨੂੰ ਕੋਈ ਝੋਕਾ ਲੱਗਾ ਹੋਵੇ ਜਾਂ ਕੋਈ ਝਾਕਾ ਲੱਗਾ ਹੋਵੇ।
ਇਹੀ ਗੱਲ ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਕਾਰਨ ਕੀ ਬਣਿਆ ਹਾਦਸਾ ਵਾਪਰਨ ਦਾ?
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਕੈਜੂਅਲਟੀ ਹੋਣੀ ਇਹਦੇ ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ
ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਨੂੰ ਡੈਥ ਹੋ ਡੈਥ ਹੋ ਗਈ।
ਉਹਦੇ ਡੈਥ ਹੋ ਗਈ ਉਹਨਾਂ ਦੀ।